ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫੇਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਫੇਰ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਬਹੁਤ ਹੀ ਸੋਹਣੇ ਜਿਹੇ ਫੈਂਸੀ ਸੂਟ ਲੈ ਕੇ ਆਏ ਤੁਹਾਡੇ ਵਾਸਤੇ। ਸੂਟ ਰਹਿਣਗੇ ਜਾਮ ਕਾਟਨ ਦੇ ਵਿੱਚ, ਸਟੱਫ ਬਹੁਤ ਹੀ ਫਾਈਨ ਹੈ ਤੇ ਸਾਹਿਬਾ ਬ੍ਰੈਂਡ ਦੇ ਸੂਟ ਰਹਿਣ ਵਾਲੇ ਆ ਜੀ। ਸਾਰੇ ਸੂਟ ਲੈ ਕੇ ਆਏ ਸਾਹਿਬਾ ਬ੍ਰੈਂਡ ਦੇ, ਮਸਲੀਨ ਦਾ ਵਿਦ ਦੁਪੱਟਾ ਰਹੂਗਾ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਚੈੱਕ ਕਰੋ, ਪਹਿਲਾ ਸੂਟ ਚੈੱਕ ਕਰੋ ਜੀ, ਬਲੈਕ ਬੇਸ ਦੇ ਵਿੱਚ ਹੈ। ਚੈੱਕ ਕਰੋ ਨੈਕ, ਜਿਹੜੀ ਨੈਕ ਟਾਈ, ਬੜਾ ਸੋਹਣਾ ਜਿਹਾ ਨੈਕ ਤੇ ਵਰਕ ਹੋਇਆ ਹੈ। ਲੈਂਥ ਤੁਸੀਂ ਜਿੰਨੀ ਮਰਜ਼ੀ ਰੱਖ ਸਕਦੇ ਹੋ। ਚੈੱਕ ਕਰੋ ਜੀ, ਨੈਕ ਦਾ ਵਰਕ ਬੜਾ ਪਿਆਰਾ ਜਿਹਾ, ਨਜ਼ਦੀਕ ਤੋਂ ਦਿਖਾ ਸਕਦੇ ਹਾਂ, ਪੂਰੀ ਫਿਨਿਸ਼ਿੰਗ ਦੇ ਨਾਲ ਨੈਕ ਦਾ ਪੂਰਾ ਵਰਕ ਹੈ ਜੀ। ਸਿੰਪਲ ਸੋਬਰ ਸੂਟ ਰਹਿਣ ਵਾਲਾ, ਬਾਟਮ ਵੀ ਤੁਹਾਨੂੰ ਜਾਮ ਕਾਟਨ 'ਚ ਹੀ ਮਿਲਣ ਵਾਲੀ ਹੈ। ਦੁਪੱਟਾ ਰਹੂਗਾ ਜੀ ਪਿਓਰ ਮਸਲੀਨ ਦਾ, ਬੜਾ ਖੁੱਲਾ ਡੁੱਲਾ ਦੁਪੱਟਾ ਰਹੂਗਾ ਜੀ, ਬੜਾ ਪਿਆਰਾ ਜਿਹਾ, ਚੈੱਕ ਕਰ ਸਕਦੇ ਹੋ ਤੁਸੀਂ। ਦੇਖੋ ਜੀ, ਇਹ ਵਾਲਾ ਦੁਪੱਟਾ ਰਹਿਣ ਵਾਲਾ ਜੀ ਇਹ ਨਾਲ, ਠੀਕ ਹੈ ਜੀ। ਦੁਪੱਟੇ ਦੀ ਲੁੱਕ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਖੁੱਲਾ ਡੁੱਲਾ ਦੁਪੱਟਾ ਰਹੂਗਾ ਜੀ। ਇਹ ਵਾਲੀ ਆਉਣੀ ਹੈ ਨੈਕ ਇਹਦੀ ਤੇ ਇਹ ਵਾਲਾ ਆਊਗਾ ਜੀ ਇਹਦੇ ਨਾਲ ਦੁਪੱਟਾ। ਪਿਕ ਤੋਂ ਤੁਸੀਂ ਦੇਖ ਸਕਦੇ ਹੋ ਸੂਟ ਦੀ ਲੁੱਕ ਕਿੱਦਾਂ ਦੀ ਆਣੀ ਹੈ, ਬਹੁਤ ਪਿਆਰੀ ਲੁੱਕ ਰਹਿਣ ਵਾਲੀ ਹੈ ਸੂਟ ਦੀ। ਚੈੱਕ ਕਰੋ ਜੀ, ਐਦਾਂ ਸੂਟ ਦੀ ਲੁੱਕ ਆਉਣੀ ਹੈ। ਦੁਪੱਟਾ ਪੂਰਾ ਡਬਲ ਰਹਿਣ ਵਾਲਾ ਜੀ, 2.5 ਮੀਟਰ ਦੀ ਕੱਟ ਵਿੱਚ ਪੂਰਾ ਖੁੱਲਾ ਡੁੱਲਾ ਮਸਲੀਨ ਦਾ ਦੁਪੱਟਾ ਰਹੂਗਾ। ਪ੍ਰਾਈਸ ਸਿਰਫ ਮਿਲਣ ਵਾਲੀ ਹੈ ਤੁਹਾਨੂੰ 800 ਰੁਪਏ। 800 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਵਿਦ ਮਸਲੀਨ ਦਾ ਦੁਪੱਟਾ, ਜੈਨੂਅਲ ਜਿਹੀ ਪ੍ਰਾਈਸ ਹੈ। ਸੂਟ ਬੜੇ ਸੋਹਣੇ ਆ ਜੀ, ਘੈਂਟ ਜਿਹੇ ਸੂਟ ਰਹਿਣ ਵਾਲੇ ਆ। ਆਲ ਓਵਰ ਸੂਟ ਜਾਮ ਕਾਟਨ ਦੇ ਵਿੱਚ ਹੀ ਰਹਿਣ ਵਾਲਾ, ਬਾਟਮ ਵੀ ਜਾਮ ਕਾਟਨ ਹੋਊਗੀ, ਸ਼ਰਟ ਵੀ ਜਾਮ ਕਾਟਨ ਹੋਊਗੀ। ਕਲਰ ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਬਹੁਤ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਅਗਲਾ ਕਲਰ ਚੈੱਕ ਕਰੋ ਜੀ, ਰਸਟ ਕਾਪਰ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਇਹਦੀ ਤੁਸੀਂ ਲੁੱਕ ਦੇਖ ਸਕਦੇ ਹੋ ਸੂਟ ਦੀ, ਬੜੀ ਪਿਆਰੀ ਜਿਹੀ ਲੁੱਕ ਆਉਣ ਵਾਲੀ ਹੈ। ਬਾਟਮ ਵੀ ਤੁਹਾਨੂੰ ਜਾਮ ਕਾਟਨ ਦੀ ਮਿਲਣ ਵਾਲੀ ਹੈ ਜੀ। ਠੀਕ ਹੈ ਜੀ, ਦੁਪੱਟਾ ਬੜਾ ਪਿਆਰਾ ਜਿਹਾ ਮਸਲੀਨ ਦਾ ਰਹਿਣ ਵਾਲਾ ਹੈ। ਦੇਖੋ ਜੀ, ਦੁਪੱਟੇ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੀ ਲੁੱਕ ਆਉਣ ਵਾਲੀ ਹੈ ਦੁਪੱਟੇ ਦੀ। ਚੈੱਕ ਕਰੋ ਜੀ, ਇਹ ਵਾਲਾ ਆਊਗਾ ਜੀ ਦੁਪੱਟਾ। ਦੇਖੋ ਜੀ, ਬਹੁਤ ਹੀ ਪਿਆਰੀ ਜਿਹੀ ਲੁੱਕ ਹੈ, ਪੂਰਾ ਡਬਲ ਖੁੱਲਾ ਡੁੱਲਾ ਦੁਪੱਟਾ ਰਹਿਣ ਵਾਲਾ 2.5 ਮੀਟਰ ਦੀ ਕੱਟ 'ਚ। ਦੇਖੋ ਜੀ, ਬੜੀ ਪਿਆਰੀ ਜਿਹੀ ਲੁੱਕ ਰਹਿਣ ਵਾਲੀ ਹੈ ਸੂਟ ਦੀ। ਸਿਰਫ ਤੁਹਾਨੂੰ 800 ਦੇ ਵਿੱਚ ਮਸਲੀਨ ਦੇ ਦੁਪੱਟੇ ਦੇ ਨਾਲ ਸੂਟ ਪੈ ਰਿਹਾ ਸੀ। ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਠੀਕ ਹੈ ਜੀ, ਅਗਲਾ ਸੂਟ ਦੇਖੋ, ਅਗਲੇ ਸੂਟ ਚੈੱਕ ਕਰੋ ਜੀ, ਬੜੀ ਪਿਆਰੀ ਜਿਹੀ ਲੁੱਕ ਆਉਣ ਵਾਲੀ ਅਗਲੇ ਸੂਟ ਦੀ ਵੀ। ਦੇਖੋ ਜੀ, ਇੱਕ ਇਹ ਵਾਲਾ ਸੂਟ ਰਹਿਣ ਵਾਲਾ, ਕਲਰ ਦੇਖੋ, ਬੜਾ ਪਿਆਰਾ ਜਿਹਾ ਕਲਰ ਹੈ। ਲੁੱਕ ਦੇਖੋ ਐਦਾਂ ਦੀ ਆਉਣੀ ਹੈ, ਗ੍ਰੇ ਬੇਸ ਦੇ ਵਿੱਚ ਰਹੂਗਾ ਜੀ। ਬਾਟਮ ਵੀ ਤੁਹਾਨੂੰ ਮਿਲਣ ਵਾਲੀ ਹੈ ਜਾਮ ਕਾਟਨ ਦੇ ਵਿੱਚ। ਠੀਕ ਹੈ ਜੀ, ਇਹ ਵਾਲੀ ਰਹੂਗੀ ਸੇਮ ਸਟੱਫ ਦੇ ਵਿੱਚ ਹੀ ਬਾਟਮ। ਦੁਪੱਟੇ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਬੜੀ ਪਿਆਰੀ ਜਿਹੀ ਦੁਪੱਟੇ ਦੀ ਲੁੱਕ ਰਹਿਣ ਵਾਲੀ ਹੈ। ਚੈੱਕ ਕਰੋ ਜੀ, ਇਹ ਵਾਲਾ ਆਊਗਾ ਜੀ ਇਹਦੇ ਨਾਲ ਦੁਪੱਟਾ, ਪੂਰਾ ਖੁੱਲਾ ਡੁੱਲਾ ਡਬਲ ਦੁਪੱਟਾ ਰਹਿਣ ਵਾਲਾ ਹੈ। ਠੀਕ ਹੈ ਜੀ, 800 ਰੁਪਏ ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ।
ਠੀਕ ਹੈ ਜੀ, ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੀ ਲੁੱਕ ਆਉਣ ਵਾਲੀ ਹੈ। ਅਗਲਾ ਸੂਟ ਚੈੱਕ ਕਰੋ ਜੀ, ਸਾਰੇ ਕਲਰ ਬੜੇ ਪਿਆਰੇ ਜਿਹੇ ਸੋਬਰ ਜਿਹੇ ਮਿਲਣ ਵਾਲੇ ਆ। ਇਹ ਵਾਲਾ ਕਲਰ ਦੇਖੋ ਜੀ, ਨਿਓਨ ਮਹਿੰਦੀ ਕਲਰ ਰਹੂਗਾ। ਦੇਖੋ ਜੀ, ਨਿਓਨ ਮਹਿੰਦੀ ਕਲਰ ਵਿੱਚ ਰਹਿਣ ਵਾਲਾ ਸੂਟ ਹੈ। ਨੈਕ ਦੇਖੋ, ਬੜਾ ਪਿਆਰਾ ਜਿਹਾ ਨੈਕ ਬਣਿਆ ਹੋਇਆ। ਇਹ ਵਾਲੀ ਰਹੂਗੀ ਜਿਹਦੇ ਨਾਲ ਬਾਟਮ, ਬੜੀ ਪਿਆਰੀ ਜੀ। ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੀ ਲੁੱਕ ਹੈ ਸੂਟ ਦੀ। ਚੈੱਕ ਕਰੋ ਜੀ, ਬਹੁਤ ਹੀ ਪਿਆਰੀ ਜੀ ਲੁੱਕ ਰਹਿਣ ਵਾਲੀ ਹੈ ਸੂਟ ਦੀ। ਚੈੱਕ ਕਰੋ ਦੁਪੱਟਾ, ਦੁਪੱਟਾ ਚੈੱਕ ਕਰੋ, ਬੜਾ ਪਿਆਰਾ ਜਿਹਾ ਦੁਪੱਟਾ ਰਹੂਗਾ ਜੀ। ਦੇਖੋ ਜੀ, ਪੂਰਾ ਖੁੱਲਾ ਡੁੱਲਾ ਡਬਲ ਦੁਪੱਟਾ ਰਹਿਣ ਵਾਲਾ। ਦੇਖੋ, ਬਹੁਤ ਪਿਆਰੀ ਲੁੱਕ ਹੈ, ਚੈੱਕ ਕਰੋ, ਨਿਓਨ ਮਹਿੰਦੀ ਦੇ ਵਿੱਚ ਰਹੂਗਾ ਜੀ। ਠੀਕ ਹੈ ਜੀ, ਸਿਰਫ 800 ਰੁਪਏ ਰਹਿਣ ਵਾਲੀ ਹੈ ਪ੍ਰਾਈਸ। ਬਹੁਤ ਹੀ ਸੋਹਣਾ ਜਿਹਾ ਮੌਕਾ ਤੁਹਾਡੇ ਵਾਸਤੇ, ਕਿਉਂਕਿ ਜੈਨੂਅਨ ਜਿਹੀ ਪ੍ਰਾਈਸ ਦੇ ਵਿੱਚ ਤੁਹਾਡੇ ਵਾਸਤੇ ਇੰਨਾ ਸੋਹਣਾ ਫੈਂਸੀ ਸੂਟ ਲੈ ਕੇ ਆ ਰਹੇ ਹਾਂ ਜੀ ਅਸੀਂ। ਠੀਕ ਹੈ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਠੀਕ ਹੈ ਜੀ, ਬਹੁਤ ਸਾਰੀਆਂ ਮੇਰੀਆਂ ਭੈਣਾਂ ਦੇ ਆਰਡਰ ਰਹਿ ਜਾਂਦੇ ਆ। ਠੀਕ ਹੈ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਤੇ ਆਪਣਾ ਆਰਡਰ ਤੁਸੀਂ ਬੁੱਕ ਕਰ ਸਕਦੇ ਹੋ ਜੀ। ਲਿਮਟ ਜੀ ਸਾਡੇ ਕੋਲ ਸਟਾਕ ਹੈ ਇਹਦਾ। ਸੂਟ ਬੜੇ ਪਿਆਰੇ ਜਿਹੇ ਰਹਿਣ ਵਾਲੇ, ਚੈੱਕ ਕਰੋ। ਇਹਦੀ ਨੈਕ ਬੜੀ ਖੂਬਸੂਰਤ ਜੀ ਨੈਕ ਬਣੀ ਹੋਈ ਹੈ। ਲੁੱਕ ਦੇਖੋ ਜੀ, ਬੜੀ ਪਿਆਰੀ ਜੀ ਲੁੱਕ ਹੈ ਸੂਟ ਦੀ। ਪਿਕ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਬਾਟਮ ਵੀ ਤੁਹਾਨੂੰ ਅਸੀਂ ਜਾਮ ਕਾਟਨ ਦੀ ਦੇਣ ਵਾਲੇ ਆ। ਠੀਕ ਹੈ ਜੀ, ਪਿਕ ਤੋਂ ਚੈੱਕ ਕਰ ਸਕਦੇ ਹੋ ਲੁੱਕ ਸੂਟ ਦੀ। ਇਹ ਵਾਲਾ ਰਹੂਗਾ ਜੀ, ਇਹਦੇ ਨਾਲ ਬੜਾ ਪਿਆਰਾ ਜਿਹਾ ਦੁਪੱਟਾ, ਮਸਟਰਡ ਸ਼ੇਡ ਦੇ ਵਿੱਚ ਸੂਟ ਰਹਿਣ ਵਾਲਾ ਜੀ। ਠੀਕ ਹੈ ਜੀ, ਮਸਟਰਡ ਸ਼ੇਡ ਦੇ ਵਿੱਚ ਰਹੂਗਾ ਸੂਟ। ਲੁੱਕ ਦੇਖੋ ਦੁਪੱਟੇ ਦੀ, ਦੇਖੋ ਜੀ, ਬਹੁਤ ਪਿਆਰੀ ਲੁੱਕ ਹੈ। ਬੜਾ ਪਿਆਰਾ ਜਿਹਾ ਮਸਟਰਡ ਸ਼ੇਡ ਦੇ ਵਿੱਚ ਰਹੂਗਾ ਜੀ ਸੂਟ। ਅਗਲਾ ਚੈੱਕ ਕਰੋ ਜੀ ਕਲਰ, ਸਾਰੇ ਕਲਰ ਬਹੁਤ ਹੀ ਜ਼ਿਆਦਾ ਪਿਆਰੇ ਆ, ਦੁਪੱਟੇ ਇਸ ਤੋਂ ਵੀ ਜ਼ਿਆਦਾ ਪਿਆਰੇ ਆ। ਲੁੱਕ ਜਿਹੜੀ ਆਉਣੀ ਹੈ ਨਾ ਸੂਟ ਦੀ, ਦੁਪੱਟੇ ਦੇ ਨਾਲ ਹੀ ਆਉਣੀ ਹੈ ਜੀ। ਠੀਕ ਹੈ ਜੀ, ਦੁਪੱਟੇ ਨਾਲ ਹੀ ਲੁੱਕ ਆਉਣ ਵਾਲੀ ਹੈ ਸੂਟ ਦੀ। ਦੇਖੋ ਜੀ, ਇਹ ਵਾਲਾ ਚੈੱਕ ਕਰੋ, ਨੈਕ ਬੜਾ ਪਿਆਰਾ ਜਿਹਾ ਨੈਕ ਬਣਿਆ ਹੋਇਆ। ਇਹਦੀ ਤੁਸੀਂ ਦੇਖ ਸਕਦੇ ਹੋ ਪਿਕ ਤੋਂ ਕਿੱਦਾਂ ਦਾ ਸੂਟ ਦੀ ਗੈਟਅਪ ਆਉਣੀ ਹੈ ਸੂਟ ਦੀ। ਦੇਖੋ, ਇਹ ਵਾਲਾ ਰਹੂਗਾ ਜੀ ਇਹਦੇ ਨਾਲ ਦੁਪੱਟਾ ਬੜਾ ਪਿਆਰਾ ਜਿਹਾ। ਦੇਖੋ ਜੀ, ਇਹ ਵਾਲਾ ਰਹੂਗਾ ਦੁਪੱਟਾ, ਪੂਰਾ ਡਬਲ ਖੁੱਲਾ ਡੁੱਲਾ ਦੁਪੱਟਾ ਰਹਿਣ ਵਾਲਾ ਮਸਲੀਨ ਦਾ। ਠੀਕ ਹੈ ਜੀ, ਮਸਲੀਨ ਦਾ ਹੀ ਦੁਪੱਟਾ ਰਹਿਣ ਵਾਲਾ ਜੀ, ਬਹੁਤ ਹੀ ਪਿਆਰਾ ਜਿਹਾ ਦੁਪੱਟਾ। ਗਾਜਰੀ ਸ਼ੇਡ ਦੇ ਵਿੱਚ ਸੂਟ ਆਊਗਾ ਜੀ। ਪਿਕ ਤੋਂ ਤੁਸੀਂ ਦੇਖ ਸਕਦੇ ਹੋ ਦੁਪੱਟੇ ਦੀ ਤੇ ਸੂਟ ਦੀ ਕਿੱਦਾਂ ਲੁੱਕ ਆਉਣੀ ਹੈ। ਸਾਹਿਬਾ ਬ੍ਰੈਂਡ ਦੇ ਸਾਰੇ ਸੂਟ ਰਹਿਣ ਵਾਲੇ ਆ ਜੀ। ਅਗਲਾ ਸੂਟ ਚੈੱਕ ਕਰੋ ਜੀ।
ਇਹ ਵਾਲਾ ਕਲਰ ਚੈੱਕ ਕਰੋ ਜੀ, ਰਾਇਲ ਜਿਹਾ ਬਲੂ ਕਲਰ ਰਹੂਗਾ। ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ। ਲੁੱਕ ਦੇਖੋ ਜੀ, ਬਹੁਤ ਪਿਆਰੀ ਲੁੱਕ ਹੈ ਸੂਟ ਦੀ, ਦੇਖ ਸਕਦੇ ਹੋ ਤੁਸੀਂ। ਇਹ ਵਾਲਾ ਰਹੂਗਾ ਜੀ ਇਹਦੇ ਨਾਲ ਦੁਪੱਟਾ। ਦੇਖੋ ਜੀ, ਬੜਾ ਪਿਆਰਾ ਜਿਹਾ ਦੁਪੱਟਾ ਰਹਿਣ ਵਾਲਾ, ਰਾਇਲ ਬਲੂ ਦੇ ਕਲਰ ਵਿੱਚ, 2.5 ਮੀਟਰ ਦੀ ਕੱਟ ਵਿੱਚ ਦੁਪੱਟਾ ਰਹੂਗਾ ਜੀ। ਠੀਕ ਹੈ ਜੀ, ਬਹੁਤ ਜ਼ਿਆਦਾ ਪਿਆਰੇ ਜਿਹੇ ਸੂਟ ਹੈ ਇਹ। ਇਹ ਵਾਲਾ ਕਲਰ ਚੈੱਕ ਕਰੋ ਜੀ, ਸੀ ਗ੍ਰੀਨ ਕਲਰ ਰਹੂਗਾ, ਬੜਾ ਪਿਆਰਾ ਜਿਹਾ ਕਲਰ ਹੁੰਦਾ ਸੀ ਗ੍ਰੀਨ। ਇਹ ਵਾਲੀ ਰਹੂਗੀ ਜੀ ਇਹਦੇ ਨਾਲ ਬਾਟਮ। ਇਹ ਵਾਲੀ ਬਾਟਮ ਰਹਿਣ ਵਾਲੀ ਹੈ ਜੀ। ਲੁੱਕ ਦੇਖੋ ਕਿੰਨੀ ਪਿਆਰੀ ਹੈ ਸੂਟ ਦੀ। ਇਹ ਵਾਲਾ ਰਹੂਗਾ ਜੀ ਦੁਪੱਟਾ, ਮਸਟਰਡ ਜਿਹਾ ਇਹਦੇ ਨਾਲ ਦੁਪੱਟਾ ਲਗਾਇਆ ਹੋਇਆ, ਚੈੱਕ ਕਰੋ ਜੀ। ਇਹ ਵਾਲਾ ਇਹਦੇ ਨਾਲ ਦੁਪੱਟਾ ਰਹਿਣ ਵਾਲਾ। ਸਾਰੇ ਸੂਟ ਹੀ ਬੜੇ ਪਿਆਰੇ ਆ, ਨੈਕ ਬਹੁਤ ਜ਼ਿਆਦਾ ਪਿਆਰੀ ਬਣੀ ਹੋਈ ਹੈ। ਅਗਲਾ ਸੂਟ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਠੀਕ ਹੈ ਜੀ, ਪਿੰਕ ਸ਼ੇਡ ਦੇ ਵਿੱਚ ਰਹੂਗਾ ਜੀ ਇਹ। ਪਿੰਕ ਸ਼ੇਡ ਦੇ ਵਿੱਚ ਰਹਿਣ ਵਾਲਾ ਕਲਰ ਦੇਖੋ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ। ਬਾਟਮ ਵੀ ਤੁਹਾਨੂੰ ਇਹਦੇ ਨਾਲ ਜਾਮ ਕਾਟਨ ਦੀ ਮਿਲਣ ਵਾਲੀ ਹੈ। ਠੀਕ ਹੈ ਜੀ, ਦੁਪੱਟਾ ਦੇਖੋ ਜੀ, ਬੜਾ ਪਿਆਰਾ ਜਿਹਾ ਦੁਪੱਟਾ ਬਣਿਆ ਹੋਇਆ ਇਹਦੇ ਨਾਲ। ਸੂਟ ਦੀ ਲੁੱਕ ਦੇਖ ਸਕਦੇ ਹੋ, ਸਾਹਿਬਾ ਬ੍ਰੈਂਡ ਦੇ ਸੂਟ ਰਹਿਣਗੇ। ਦੇਖੋ ਜੀ, ਇਹ ਵਾਲਾ ਆਊਗਾ ਜੀ ਲਾਈਟ ਸ਼ੇਡ ਦੇ ਵਿੱਚ ਇਹਦੇ ਨਾਲ ਦੁਪੱਟਾ। ਠੀਕ ਹੈ ਜੀ, ਜੇ ਕਲਰ ਥੋੜਾ ਜਿਹਾ ਡਾਰਕ ਹੈ, ਕਿਉਂਕਿ ਅੱਛੇ ਲੱਗਦੇ ਆ ਡਾਰਕ ਕਲਰ ਪਾਏ, ਬਹੁਤ ਪਿਆਰੇ ਲੱਗਦੇ ਆ ਜੀ। ਤੇ ਦੁਪੱਟਾ ਇਹਦੇ ਨਾਲ ਥੋੜਾ ਲਾਈਟ ਸ਼ੇਡ ਦੇ ਵਿੱਚ ਲਗਾ ਦਿੱਤਾ ਤਾਂ ਕਿ ਤੁਹਾਨੂੰ ਸੂਟ ਜਿਹੜਾ ਪਾਇਆ ਹੋਇਆ ਜ਼ਿਆਦਾ ਡਾਰਕ ਨਾ ਲੱਗੇ। ਠੀਕ ਹੈ ਜੀ, ਇੱਕ ਇਹ ਵਾਲਾ ਸੂਟ ਚੈੱਕ ਕਰੋ। ਇਹ ਸਾਡੇ ਕੋਲ ਇੱਕ ਲਾਸਟ ਪੀਸ ਬਚਿਆ ਸੀ, ਪਿਛਲੀ ਵਾਰ ਅਸੀਂ ਸੂਟ ਪਾਇਆ ਸੀ। ਇਹਦੀ ਪ੍ਰਾਈਸ ਰਹਿਣ ਵਾਲੀ ਹੈ 700 ਰੁਪਏ। ਇਹ ਵੀ ਜਾਮ ਕਾਟਨ ਦੇ ਵਿੱਚ ਰਹੂਗੀ ਜੀ। ਠੀਕ ਹੈ ਜੀ, ਜਾਮ ਕਾਟਨ ਦੇ ਵਿੱਚ ਰਹਿਣ ਵਾਲਾ ਸੂਟ ਹੈ ਜੀ ਇਹ। ਬਾਟਮ ਇਹਦੇ ਨਾਲ ਕਾਟਨ ਦੀ ਆਉਣ ਵਾਲੀ ਹੈ। ਇਹਦੀ ਲੁੱਕ ਵੀ ਬੜੀ ਪਿਆਰੀ ਹੈ ਸੂਟ ਦੀ, ਦੇਖ ਸਕਦੇ ਹੋ, ਬਹੁਤ ਪਿਆਰੀ ਲੁੱਕ ਹੈ। ਇਸ ਸੂਟ ਦੀ ਜਿਹੜੀ ਪ੍ਰਾਈਸ ਰਹਿਣ ਵਾਲੀ ਹੈ, ਉਹ ਰਹਿਣ ਵਾਲੀ ਹੈ ਜੀ ਸਿਰਫ 700 ਰੁਪਏ। ਇਹਦੇ ਨਾਲ ਵੀ ਤੁਹਾਨੂੰ ਮਸਲੀਨ ਦਾ ਦੁਪੱਟਾ ਮਿਲਣ ਵਾਲਾ, ਬੜਾ ਪਿਆਰਾ ਜਿਹਾ। ਚੈੱਕ ਕਰੋ ਜੀ, ਦੁਪੱਟਾ ਦੇਖੋ ਜੀ, ਬਹੁਤ ਪਿਆਰਾ ਮਿਲਣ ਵਾਲਾ ਤੁਹਾਨੂੰ ਮਸਲੀਨ ਦਾ ਸੂਟ ਦਾ। ਇਹਦੀ ਪ੍ਰਾਈਸ ਸਿਰਫ 700 ਰੁਪਏ ਰਹਿਣ ਵਾਲੀ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਨਾ, ਆਮ ਡੇਲੀ ਰੂਟੀਨ। ਠੀਕ ਹੈ ਜੀ, ਸਿੰਪਲ ਸੋਬਰ ਦੇ ਸੂਟ ਬਹੁਤ ਪਿਆਰੇ ਲੱਗਦੇ ਆ ਪਾਏ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਤੇ ਆਪਣਾ ਆਰਡਰ ਬੁੱਕ ਕਰ ਲਓ। ਸਕਰੀਨ ਉੱਪਰ ਤੁਹਾਨੂੰ ਨੰਬਰ ਮੈਂਸ਼ਨ ਕੀਤਾ ਗਿਆ। ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਜਿਹੜੀਆਂ ਮੇਰੀਆਂ ਭੈਣਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਕਿ ਤੁਹਾਨੂੰ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਸਕੇ ਜੀ। ਠੀਕ ਹੈ ਜੀ, ਜਿਹੜੀਆਂ ਮੇਰੀਆਂ ਭੈਣਾਂ ਲੋਕਲ ਜੁੜੀਆਂ ਹੋਈਆਂ, ਉਹ ਮੇਰੀ ਸ਼ਾਪ ਤੇ ਜਲਦੀ ਵਿਜ਼ਿਟ ਕਰਿਆ ਕਰਨ। ਫਿਰ ਸਾਡੇ ਕੋਲ ਜਿਹੜਾ ਸਟਾਕ ਹੈ ਜੀ, ਉਹ ਖਤਮ ਹੋ ਜਾਂਦਾ। ਮੇਰੀਆਂ ਭੈਣਾਂ ਦੀ ਜਿਹੜੀ ਸ਼ਿਕਾਇਤ ਹੁੰਦੀ ਹੈ ਜੀ, ਸਾਨੂੰ ਮਿਲਦਾ ਨਹੀਂ ਕੁਛ। ਠੀਕ ਹੈ ਜੀ, ਫਿਰ ਸਾਡੀ ਆਨਲਾਈਨ ਵਾਲੀਆਂ ਭੈਣਾਂ ਜਿਹੜੀਆਂ, ਉਹ ਜ਼ਿਆਦਾ ਮੋਰਚਾ ਮਾਰ ਜਾਂਦੀਆਂ ਤੇ ਜਿਹੜੀਆਂ ਮੇਰੀਆਂ ਲੋਕਲ ਭੈਣਾਂ ਜੀ, ਉਹ ਰਹਿ ਜਾਂਦੀਆਂ। ਤੁਸੀਂ ਮੇਰੀ ਜਲਦੀ ਸ਼ਾਪ ਤੇ ਵਿਜ਼ਿਟ ਕਰਿਆ ਕਰੋ, ਸੁਬਾਹ ਹੀ ਸੁਬਾਹ ਹੀ ਕਰਿਆ ਕਰੋ ਜੀ, ਅਸੀਂ ਵੀਡੀਓ ਪਾਉਣੀ ਆ ਜੀ। ਠੀਕ ਹੈ ਜੀ, ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਠੀਕ ਹੈ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਧੰਨਵਾਦ ਜੀ ਤੁਹਾਡਾ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ।